ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਕਿ ਇੱਕ ਸਕੂਲ ਦੇ ਅਧਿਆਪਕਾਂ ਵੱਲੋਂ ਹੀ ਆਪਣੇ ਹੀ ਸਕੂਲ ਦੇ ਇੱਕ ਅਧਿਆਪਕ ਦੇ ਖਿਲਾਫ ਹੈ ਜਿਹੜਾ ਉਹ ਧਰਨਾ ਦੇ ਦਿੱਤਾ ਗਿਆ ਹੈ। ਤਾਂ ਦੱਸ ਦਈਏ ਕਿ Bathinda ਦੇ ਮਾਲ ਰੋਡ ਤੇ ਬਣੇ ਇੱਕ ਕੰਨਿਆ ਸਕੂਲ ਦੇ ਅਧਿਆਪਕਾਂ ਵੱਲੋਂ ਆਪਣੇ ਹੀ ਸਕੂਲ ਦੇ ਇੱਕ ਅਧਿਆਪਕ ਦੇ ਖਿਲਾਫ ਧਰਨਾ ਦੇ ਦਿੱਤਾ ਗਿਆ, ਜਿਸ ਦਾ ਅਸਰ ਹੈ ਜਿਹੜਾ ਉਹ ਬੱਚਿਆਂ ਤੇ ਜ਼ਰੂਰ ਪਵੇਗਾ। ਕੰਨਿਆਂ ਦਾ, ਲੜਕੀਆਂ ਦਾ ਸਕੂਲ ਹੈ ਇਹ। Bathinda ਦੇ ਮਾਲ ਰੋਡ ਤੇ ਬਣੇ ਇਸ ਸਕੂਲ ਦੇ ਅਧਿਆਪਕਾਂ ਵੱਲੋਂ ਇਹੋ ਜਿਹੀ ਕੀ ਗੱਲ ਹੋਈ ਕਿ ਆਪਣੇ ਹੀ ਅਧਿਆਪਕ ਦੇ ਖਿਲਾਫ ਰੋਡ ਤੇ ਬੈਠ ਕੇ ਧਰਨਾ ਦੇ ਦਿੱਤਾ ਗਿਆ? ਆਖਰਕਾਰ ਪੂਰਾ ਮਾਮਲਾ ਕੀ ਆ, ਆਓ ਦਿਖਾਉਣੇ ਆ ਅੱਜ ਦੀ ਰਿਪੋਰਟ Bathinda.
ਕਰੋ, ਸੁਨੀਤਾ ਕੰਬੋਜ ਦੀ ਬਦਲੀ ਕਰੋ, ਬਦਲੀ ਕਰੋ, ਬਦਲੀ ਕਰੋ। ਸਿੱਖਿਆ ਮਾਹੌਲ ਖਰਾਬ ਕਰਨ ਵਾਲੀ ਸੁ- ਸੁਨੀਤਾ ਕੰਬੋਜ ਦੀ ਬਦਲੀ ਕਰੋ, ਬਦਲੀ ਕਰੋ, ਬਦਲੀ ਕਰੋ। ਸੁਨੀਤਾ ਕੰਬੋਜ ਦੀ ਬਦਲੀ ਕਰੋ, ਬਦਲੀ ਕਰੋ, ਬਦਲੀ ਕਰੋ। ਸਿੱਖਿਆ ਦਾ ਮਾਹੌਲ ਖਰਾਬ ਕਰਨ ਵਾਲੀ ਅਧਿਆਪਕਾ ਦੀ ਬਦਲੀ ਕਰੋ, ਬਦਲੀ ਕਰੋ, ਬਦਲੀ ਕਰੋ। ਸੁਨੀਤਾ ਕੰਬੋਜ ਦੀ ਬਦਲੀ ਕਰੋ, ਬਦਲੀ ਕਰੋ, ਬਦਲੀ ਕਰੋ।
ਮੈਮ, ਨਾਮ ਤੇ ਸਕੂਲ ਕਿਹੜਾ ਹੈ? ਅੱਜ ਕਿਉਂ ਧਰਨੇ ਤੇ ਬੈਠੇ ਹੋ ਤੁਸੀਂ ਬਾਹਰ?
ਮੈਂ ਗੁਲਵਿੰਦਰ ਕੌਰ, ਵੋਕੇਸ਼ਨਲ ਮਿਸਟਰਸ ਸੀ। ਮੇਰੇ ਸਕੂਲ ਦਾ ਨਾਮ ਹੈਗਾ ਸ਼ਹੀਦ major Ravi Inder Singh senior secondary school, Mall Road, Bathinda.
ਹੂੰ ਹੂੰ
ਸਾਡੇ ਇੱਥੇ ਬੈਠਣ ਦਾ ਮਕਸਦ ਸਿਰਫ ਸਾਡੇ ਸਿੱਖਿਆ ਵਿਭਾਗ ਤੱਕ ਸਾਡਾ ਇੱਕ ਸੁਨੇਹਾ ਪਹੁੰਚਾਉਣਾ ਜੀ।
ਹੂੰ
ਸਾਡੇ ਨਾਲ ਦੇ ਇੱਥੇ ਸਾਥੀ ਅਧਿਆਪਕ ਨੇ ਇੱਕ ਮੈਡਮ ਸੁਨੀਤਾ ਕੰਬੋਜ, ਹਿੰਦੀ ਮਿਸਟਰਸ ਨੇ, ਉਹ ਹਿੰਦੀ ਦੀ ਪੋਸਟ ਤੇ।
ਹੂੰ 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 ਹੂੰ
ਉਹਨਾਂ ਨੂੰ ਕੁਛ ਜਾਂ ਆਪਾਂ ਕਹਿ ਸਕਦੇ ਹਾਂ ਵੀ ਪਰਸਨਲ ਪ੍ਰੋਬਲਮ ਆ, ਕੋਈ ਉਹਨਾਂ ਦੀ ਦਿਮਾਗੀ ਪ੍ਰੋਬਲਮ ਆ, ਪਰ ਰੋਜ਼ ਇਹ ਹੁੰਦਾ ਕਿ ਸਕੂਲ ਆਉਂਦੇ ਸਾਰ ਉਹਨਾਂ ਨੇ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਮਸਲਾ ਖੜਾ ਕਰ ਦੇਣਾ ਜੀ।
ਹੂੰ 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 ਕਾਰਨ?
ਕਾਰਨ ਬਸ ਉਹਨਾਂ ਦੀ ਅੱਜ ਤੱਕ ਸਾਨੂੰ ਤਾਂ ਇਹੀ ਸਮਝ ਨਹੀਂ ਕੀ ਕਾਰਨ ਆ, ਕਿਉਂਕਿ ਬਾਕੀ ਸਾਰੇ ਸਟਾਫ ਨੂੰ ਪ੍ਰੋਬਲਮ ਆਈ, ਉਹਨਾਂ ਨੂੰ ਕੱਲਿਆਂ ਨੂੰ ਹਰ ਰੋਜ਼ ਕੋਈ ਨਾ ਕੋਈ ਉਹਨਾਂ ਨੇ ਪ੍ਰੋਬਲਮ ਕ੍ਰੀਏਟ ਕਰਨੀ ਆ ਵੀ ਅੱਜ ਇਹ ਹੋ ਗਿਆ ਜੀ, ਅੱਜ ਇਹ ਹੋ ਗਿਆ ਜੀ।
ਹੂੰ ਹੂੰ
ਤਾਂ ਫਿਰ ਉਹ ਉਹਨਾਂ ਨੇ ਹਰ ਰੋਜ਼ ਕਿਸ ਕਿਸੇ ਸਟਾਫ ਮੈਂਬਰ ਨਾਲ ਲੜਾਈ ਲੈਣੀ ਆ ਜੀ, ਤੇ ਇਹ ਨਹੀਂ ਪਤਾ ਵੀ ਉਹ ਸਾਰਾ ਦਿਨ ਬੋਲੀ ਜਾਣ, ਗਾਲਾਂ ਕੱਢੀ ਜਾਣ ਸਾਨੂੰ, ਜਦੋਂ ਦਿਲ ਕਰਦਾ ਫਿਰ ਪੁਲਿਸ ਬੁਲਾ ਲੈਂਦੇ ਆ ਜੀ। ਤੇ ਇਸ ਤਰ੍ਹਾਂ ਕਰਕੇ ਸਾਰੇ ਸਕੂਲ ਦਾ ਮਾਹੌਲ ਸਾਡੇ ਦਾ ਖਰਾਬ ਹੋ ਰਿਹਾ ਜੀ। ਇੰਨੇ ਸਾਲਾਂ ਦੇ ਵਿੱਚ ਸਾਡੇ ਸਕੂਲ ਦਾ ਰਿਕਾਰਡ ਅੱਜ ਤੱਕ ਸਾਨੂੰ ਕਦੇ ਕੋਈ ਪ੍ਰੋਬਲਮ ਨਹੀਂ ਆਈ ਸੀ, ਬਟ ਸਿਰਫ ਤੇ ਸਿਰਫ ਇੱਕੋ ਟੀਚਰ ਕਰਕੇ ਅੱਜ ਸਾਰੇ ਸਕੂਲ ਦਾ ਮਾਹੌਲ ਖਰਾਬ ਹੋ ਚੁੱਕਿਆ। ਅਸੀਂ ਬਸ ਆਪਣੇ ਵਿਭਾਗ ਤੱਕ ਇਹੀ ਸੁਨੇਹਾ ਲਾਉਣਾ ਚਾਹੁੰਦੇ ਹਾਂ ਜੀ ਕਿ ਸਾਡੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ, ਵੀ ਸਾਨੂੰ ਇਸ ਸਮੱਸਿਆ ਤੋਂ ਬਾਹਰ ਕੱਢਿਆ ਜਾਵੇ, ਕਿਉਂਕਿ ਇਕੱਲੇ ਅਸੀਂ ਨਹੀਂ ਹਰਾਸ ਹੁੰਦੇ। ਜਦੋਂ ਸਵੇਰੇ ਆਉਂਦੇ ਸਾਰੇ ਸਕੂਲ ਦੇ ਵਿੱਚ ਕਲੇਸ਼ ਖੜਾ ਹੋ ਜਾਂਦਾ ਤਾਂ ਉਹਦੇ ਵਿੱਚ ਸਾਡੇ ਸਟੂਡੈਂਟਸ ਦਾ ਬਹੁਤ ਵੱਡਾ ਨੁਕਸਾਨ ਹੈ ਜੀ।
ਅੱਛਾ, ਕਿੱਥੋਂ ਆਏ ਨੇਗੇ ਇਹ? ਜੇ ਮੈਡਮ ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਸਾਲਾਂ ਤੋਂ ਪੜ੍ਹਾ ਰਹੇ?
ਇਹ ਸਾਡੇ ਕੋਲੇ ਆਇਆਂ ਨੂੰ ਉਹਨਾਂ ਨੂੰ ਲਗਭਗ ਸਾਲ ਸਵਾ ਸਾਲ ਹੋ ਗਿਆ ਜੀ। ਇਹ ਫਾਜ਼ਿਲਕਾ ਸਾਈਡ ਤੋਂ ਆਉਂਦੇ ਆ ਜੀ ਮੈਡਮ। ਇੱਥੋਂ ਪਹਿਲਾਂ ਵੀ ਸਾਨੂੰ ਛੇ ਮਹੀਨੇ ਪਹਿਲਾਂ ਵੀ ਪ੍ਰੋਬਲਮ ਆਈ ਸੀ ਵੀ ਕਿਸੇ ਹੋਰ ਸਾਥੀ ਟੀਚਰ ਨਾਲ ਹੱਥੋਂ ਪਾਈ ਹੋਏ ਮੈਡਮ। ਅਸੀਂ ਉਸ ਟਾਈਮ ਵੀ ਡੀਓ ਦਫ਼ਤਰ ਤੱਕ ਵੀ, ਡੀਪੀਆਈ ਤੱਕ ਵੀ ਆਪਦੀ ਆਵਾਜ਼ ਪਹੁੰਚਾਈ। ਉਹ ਕੁਝ ਸਮੇਂ ਲਈ ਮੈਡਮ ਨੂੰ ਇੱਥੋਂ ਬਦਲ ਕੇ ਕਿਸੇ ਹੋਰ ਸਕੂਲ ਦੇ ਵਿੱਚ ਭੇਜ ਦਿੱਤਾ ਗਿਆ, ਪਰ ਦੋ ਚਾਰ ਮਹੀਨਿਆਂ ਬਾਅਦ ਫੇਰ ਮੈਡਮ ਇੱਥੇ ਵਾਪਸ ਆ ਗਏ ਤੇ ਇੱਥੇ ਆਉਣ ਤੋਂ ਬਾਅਦ ਉਹ ਪ੍ਰੋਬਲਮ ਜਿਉਂ ਦੀ ਤਿਉਂ ਆਈ।
ਅੱਛਾ, ਜੇ ਗੱਲ ਕੀਤੀ ਜਾਵੇ ਉਹਨਾਂ ਦੇ ਪਰਿਵਾਰ ਨਾਲ ਕੋਈ ਗੱਲ ਤਾਲਮੇਲ ਹੋਇਆ ਜਾਂ ਕੋਈ ਵੱਡੇ ਅਧਿਕਾਰੀ ਨਾਲ ਕੋਈ ਤਾਲਮੇਲ ਹੋਇਆ ਤੁਹਾਡੇ?
ਨਹੀਂ, ਦੇਖੋ ਜੀ, ਜਿੱਥੋਂ ਤੱਕ ਉਹਨਾਂ ਦੇ ਪਰਿਵਾਰ ਦਾ ਸਵਾਲ ਆ ਤਾਂ ਉਹਨਾਂ ਦੇ ਪਰਿਵਾਰ ਬਾਰੇ ਸਾਨੂੰ ਬਹੁਤੀ ਜਾਣਕਾਰੀ ਨਹੀਂ, ਕਿਉਂਕਿ ਮੈਡਮ ਕਦੇ ਕਿਸੇ ਦੇ ਇੰਨਾ ਨੇੜੇ ਤਾਂ ਹੋਈ ਨਹੀਂ ਵੀ ਉਹਦੇ ਪਰਿਵਾਰ ਬਾਰੇ ਕੋਈ ਜਾਣ ਸਕੇ ਉਹਨਾਂ ਦੇ ਬਾਰੇ, ਕਿਉਂਕਿ ਉਹਨਾਂ ਨੇ ਤਾਂ ਪਹਿਲੇ ਦਿਨ ਤੋਂ ਹੀ ਜਿੱਦਣ ਤੋਂ ਆਏ ਆ ਸਾਰਿਆਂ ਦੇ ਨਾਲ ਹੀ। ਇਹ ਨਹੀਂ ਪਤਾ ਜੀ ਇੱਥੇ ਹੁਣ ਮੇਰੇ ਕੋਲੇ ਬੈਠੇ ਇੱਕਦਮ ਬੈਠੇ ਮੇਰੇ ਗਲ ਪੈ ਜਾਣ।
ਸਰ, ਨਾਮ ਤੇ ਕਿਹੜਾ ਸਕੂਲ ਹੈਗਾ ਤੇ ਕੀ ਪੋਸਟ ਹੈ ਤੁਹਾਡੀ? ਮੈਂ
ਅ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪ੍ਰਿੰਸੀਪਲ ਕੁਲਵਿੰਦਰ ਸਿੰਘ। ਮੈਂ ਬਤੌਰ ਪ੍ਰਿੰਸੀਪਲ ਸ਼ਹੀਦ ਮੇਜਰ ਰਵਿੰਦਰ ਸਿੰਘ ਸੰਧੂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ, ਮਾਲ ਰੋਡ, Bathinda ਵਿਖੇ ਆਪਦੀ ਡਿਊਟੀਆਂ ਜਿਹੜੀ ਹੈਗੀ ਨਿਭਾ ਰਿਹਾ ਜੀ। ਅ, ਲਗਾਤਾਰ ਜੀ ਪਿਛਲੇ ਕੁਝ ਸਮੇਂ ਤੋਂ ਸਾਡੇ ਕੋਲ ਇੱਕ ਹਿੰਦੀ ਅਧਿਆਪਕਾ, ਜਿਨ੍ਹਾਂ ਦੀ ਪ੍ਰਬੰਧਕੀ ਆਧਾਰ ਤੇ ਪਿਛਲੇ ਜਿਹੜੇ ਸਕੂਲਾਂ ਤੋਂ, ਵੱਖ-ਵੱਖ ਸਕੂਲਾਂ ਤੋਂ ਸ਼ਿਕਾਇਤਾਂ ਦੇ ਆਧਾਰ ਤੇ ਹੁੰਦੀ ਆਈ ਹੈ, ਉਹਨਾਂ ਦੀ ਬਦਲੀ ਸਾਡੇ ਸਕੂਲ 'ਚ ਕੀਤੀ ਗਈ ਸੀਗੀ। ਅ, ਲਗਾਤਾਰ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਹੈਗਾ ਮਾਹੌਲ ਬੜਾ ਤਣਾਅਪੂਰਨ ਰਹਿ ਰਿਹਾ ਜੀ। ਉਸ ਦੇ ਸਬੰਧ ਦੇ ਵਿੱਚ ਅੱਜ ਜਿਹੜੇ ਹੈਗੇ ਆ ਅਧਿਆਪਕਾਂ ਵੱਲੋਂ ਇਹ ਧਰਨਾ ਲਗਾਇਆ ਗਿਆ ਹੈ। ਅ, ਇਸ ਸੰਬੰਧੀ ਅਸੀਂ ਆਪਦੇ ਉੱਚ ਅਧਿਕਾਰੀ, ਜ਼ਿਲ੍ਹਾ ਸਿੱਖਿਆ ਅਫਸਰ ਜਿਹੜੇ ਹੈਗੇ ਸਾਡੇ ਸਾਹਿਬਾਨ, ਉਹਨਾਂ ਦੇ ਧਿਆਨ ਦੇ ਵਿੱਚ ਲਿਆ ਦਿੱਤਾ ਗਿਆ ਜੀ। ਅ, ਛੇਤੀ ਹੀ ਇਸ ਮਸਲੇ ਦਾ ਹੱਲ ਅ, ਜਿਹੜਾ ਹੈਗਾ ਵਿਭਾਗ ਦੁਆਰਾ ਕਰ ਦਿੱਤਾ ਜਾਵੇ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਮੈਮ?
ਕੀ ਨਾਮ ਕੀ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਸੁਨੀਤਾ ਕੰਬੋਜ।
ਅਹ ਕੀ ਪੋਸਟ ਆ ਤੁਹਾਡੀ ਸਕੂਲ?
ਸਰ, ਮੇਰੀ ਹਿੰਦੀ ਮਿਸਟਰਸ ਦੀ ਪੋਸਟ ਹੈ।
ਇੱਕ ਤੁਹਾਡੇ ਖਿਲਾਫ ਸਾਰੇ ਸਟਾਫ ਵੱਲੋਂ ਧਰਨਾ ਲਾਇਆ ਗਿਆ ਔਰ ਉਹਨਾਂ ਵੱਲੋਂ ਇਲਜ਼ਾਮ ਲਾਏ ਜਾ ਰਹੇ ਆ ਵੀ ਉਹਨਾਂ ਵੱਲੋਂ ਪੂਰੇ ਸਟਾਫ ਨੂੰ ਪਰੇਸ਼ਾਨ ਕੀਤਾ ਜਾ ਰਿਹਾ।
ਇਹ ਇਲਜ਼ਾਮ ਬਿਲਕੁਲ ਝੂਠੇ ਔਰ ਬੇਬੁਨਿਆਦ ਨੇ। ਪੂਰੇ ਸਕੂਲ ਦੇ ਵਿੱਚ ਕੈਮਰੇ ਲੱਗੇ ਹੋਏ ਨੇ ਔਰ ਮੇਰੀ ਪ੍ਰਿੰਸੀਪਲ ਸਾਹਿਬਾਨ ਨੂੰ ਵਾਰ-ਵਾਰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਕੈਮਰੇ ਸਿਰਫ ਗਰਾਊਂਡ ਫਲੋਰ ਤੇ ਨਹੀਂ ਲਗਾਏ ਜਾਣ, ਬਲਕਿ ਜਿਸ ਤਰ੍ਹਾਂ ਦੇ ਸਕੂਲ ਦੇ ਹਾਲਾਤ ਨੇ, ਹਰ ਇੱਕ ਫਲੋਰ ਤੇ ਕੈਮਰੇ ਜ਼ਰੂਰ ਲਗਵਾਏ ਜਾਣ, ਕਿਉਂਕਿ ਇਸ ਸਕੂਲ ਦੇ ਵਿੱਚ ਮੇਰੇ ਨਾਲ ਅ, ਮੰਦਭਾਗੀ ਘਟਨਾਵਾਂ ਵਾਪਰ ਰਹੀਆਂ ਨੇ। ਹੱਥੋਂ ਪਾਈ ਤੱਕ ਹੋਈ ਹੈ। ਪਿਛਲੇ ਕੁ ਸਾਲ ਮੇਰੇ ਸਟਾਫ ਰੂਮ ਦੇ ਵਿੱਚ, ਪ੍ਰਿੰਸੀਪਲ ਦਫ਼ਤਰ ਦੇ ਬਿਲਕੁਲ ਸਾਹਮਣੇ ਸਟਾਫ ਰੂਮ ਬਣਿਆ ਸੀਗਾ, ਕਮਰਾ ਨੰਬਰ ਚੌਦਾਂ। ਇੱਥੇ ਗਰਾਊਂਡ ਫਲੋਰ ਤੇ ਹੀ ਚਾਰ ਸਟਾਫ ਰੂਮ ਬਣੇ ਹੋਏ ਨੇ ਲੇਡੀ ਸਟਾਫ ਦੇ ਔਰ ਇੱਕ ਸਟਾਫ ਰੂਮ ਜੈਂਟ ਸਟਾਫ ਦਾ ਹੈ। ਮੈਂ ਇੱਕ ਡਿਵੋਰਸਡ ਲੇਡੀ ਆ। ਮੈਂ ਆਪਣੇ ਅਫਸਰ ਮਾਨਯੋਗ ਡੀਪੀਆਈ ਸਾਹਿਬ ਦੇ ਹੁਕਮ ਮੰਨ ਕੇ ਬਗੈਰ ਕਿਸੇ ਪੜਤਾਲ ਤੋਂ ਇਸ ਸਕੂਲ ਦੇ ਵਿੱਚ ਉਹਨਾਂ ਨੇ ਮੈਨੂੰ ਹੱਸਦੇ ਖੇਡਦੇ ਭੇਜਿਆ ਹੈ। ਮੇਰਾ ਮੂੰਹ ਮਿੱਠਾ ਕਰਕੇ ਭੇਜਿਆ ਕਿ ਮੈਡਮ, ਜਿੱਥੋਂ ਤੁਸੀਂ ਕਲੇਸ਼ ਹੈਗਾ, ਉਹ ਸਕੂਲ ਦੇ ਵਿੱਚ ਰਹਿ ਕੇ ਤੁਸੀਂ ਕੀ ਕਰਨਾ ਹੈ। ਉਹਨਾਂ ਨੇ ਮੈਨੂੰ ਲਿਸਟ ਦਿੱਤੀ। ਉਸ ਲਿਸਟ ਦੇ ਵਿੱਚ, ਕਿਉਂਕਿ ਮੈਨੂੰ ਡਰਾਈਵਿੰਗ ਨਹੀਂ ਆਉਂਦੀ, ਮੈਂ Bathinda ਸਟੇਸ਼ਨ ਸਿਲੈਕਟ ਕੀਤਾ ਕਿ ਅਬੋਹਰ ਤੋਂ Bathinda ਡੇਲੀ ਅਪ ਡਾਊਨ ਕਰਨਾ ਸੌਖਾ ਹੁੰਦਾ ਹੈ। ਜਦੋਂ ਮੈਂ ਸਕੂਲ 'ਚ ਸੋਲਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਜੁਆਇਨ ਕੀਤਾ ਤੇ ਸਾਡੇ ਪ੍ਰਿੰਸੀਪਲ ਸਰਦਾਰ ਕੁਲਵਿੰਦਰ ਸਿੰਘ ਢਿੱਲੋਂ ਜੀ ਦਾ ਕਹਿਣਾ ਸੀਗਾ ਕਿ ਜੇਕਰ ਇੱਕ ਮਿੰਟ ਵੀ ਅਗਰ ਤੁਸੀਂ ਲੇਟ ਹੋ ਜਾਂਦੇ ਹੋ ਤਾਂ ਤੁਹਾਡੀ ਇੱਕ ਤਿਹਾਈ ਛੁੱਟੀ ਲੱਗੀ ਅ, ਲੱਗ ਜਾਵੇਗੀ। ਜਿਸ ਦੇ ਚਲਦੇ ਮੈਂ ਸਾਢੇ ਪੰਜ ਵਜੇ ਆਪਣੇ ਘਰੇਲੂ ਸਥਾਨ ਅਬੋਹਰ ਤਹਿਸੀਲ ਫਾਜ਼- ਅ, ਅਬੋਹਰ ਤੋਂ।
ਨਿਕਲ ਜਾਂਦੀ ਆ। ਹੁਣ ਬੱਸ ਡਰਾਈਵਰ ਹੈ ਜਾਂ ਰਸਤੇ ਵਿੱਚ ਕੋਈ ਨਾਕਾ ਚੈੱਕ ਕਰਨ ਵਾਲਾ ਹੈ ਜਾਂ ਹੋਰ ਕੋਈ ਡੇਲੀ ਟਰੈਵਲ ਕਰ ਰਿਹਾ ਹੈ। ਮੈਨੂੰ ਅਠਾਰਾਂ ਉੱਨੀ ਸਾਲ ਟਰੈਵਲਿੰਗ ਦਾ ਅ, ਕਰਦੇ ਕਰਦੇ ਹੋ ਗਏ ਨੇ। ਤੇਰਾਂ ਸਾਲ ਮੈਂ ਅ, ਅਬ- ਆਪਣੇ ਅ, ਜ਼ਿਲ੍ਹੇ ਨੂੰ ਛੱਡ ਕੇ ਮੈਂ ਤਰਨਤਾਰਨ ਡਿਊਟੀ ਬਖੂਬੀ ਦਿੱਤੀ। ਮੈਂ ਧੰਨਵਾਦ ਕਰਨੀ ਹਾਂ ਉਸ ਮਾਝੇ ਬੈਲਟ ਦਾ, ਡੀਓ ਦਫ਼ਤਰ ਤਰਨਤਾਰਨ ਦਾ, ਕਿ ਉਹਨਾਂ ਨੇ ਮੈਨੂੰ ਬਈ ਸਹੀ ਸਲਾਮਤ ਆਪਣੇ ਜ਼ਿਲ੍ਹੇ ਵਿੱਚ ਭੇਜਿਆ। ਪਰੰਤੂ ਇਹਨਾਂ ਸਕੂਲਾਂ ਦੇ ਹਾਲਾਤ ਇੰਨੇ ਕੁ ਜ਼ਿਆਦਾ ਵਿਗੜੇ ਹੋਏ ਨੇ, ਇਹਨਾਂ ਦੇ ਬੇਬੁਨਿਆਦ ਇਹ ਸ਼ਿਕਾਇਤਾਂ ਨੇ। ਇਹ ਲੋਕਲ ਸਟਾਫ ਦੇ ਅਕੋਰਡਿੰਗ ਸਾਰਾ ਸਕੂਲ ਮੇਨਟੇਨ ਕੀਤਾ ਜਾ ਰਿਹਾ ਹੈ। ਕਈ ਵਾਰੀ ਸਾਡੇ ਮਾਪਿਓ ਨਾਲ ਬੱਚਿਆਂ ਦੇ ਮਾਪਿਓ ਵੀ ਆਉਂਦੇ ਨੇ, ਉਹਨਾਂ ਨਾਲ ਵੀ ਦੁਰਵਿਵਹਾਰ ਕੀਤਾ ਜਾ ਰਿਹਾ ਹੈ। ਮੇਰੇ ਸਾਹਮਣੇ ਦੁਰਵਿਵਹਾਰ ਹੋ ਰਿਹਾ, ਜਦੋਂ ਸਾਡਾ ਅੰਦਰੋਂ ਕਲੇਜਾ ਰੋਂਦਾ ਹੈ ਕਿ ਅਸੀਂ ਇਹਨਾਂ ਇਹਨਾਂ ਬੱਚਿਆਂ ਦੀ ਹੀ ਕਮਾਈ ਲੈ ਰਹੇ ਹਾਂ। ਇਹਨਾਂ ਦੀ ਹਿੰਮਤ ਲਗਾਤਾਰ ਵੱਧ ਰਹੀ ਹੈ। ਇੱਕ ਮਿੰਟ ਲੇਟ ਹੋਣ ਤੇ ਮੇਰੀ ਲੇਟ ਵੀ ਨਹੀਂ ਸੀਗਾ। ਬਾਈ ਮਾਰਚ ਨੂੰ ਮੈਂ ਪੂਰੇ ਟਾਈਮ ਤੇ ਸੀਗੀ। ਇੱਕ ਅੱਧੇ ਸਕਿੰਟ ਦਾ ਉੱਪਰ ਨੀਚੇ ਇਹਨਾਂ ਨੇ ਮੈਨੂੰ ਕੀ ਕਰਨਾ? ਇਹਨਾਂ ਨੇ ਇੱਕ ਤਿਹਾਈ ਛੁੱਟੀ ਲਾਈ, ਬਾਅਦ ਚ ਮੇਰੀ ਇੱਕ ਕਮਾਈ ਛੁੱਟੀ ਲੱਗੀ, ਜਿਸ ਦੇ ਚਲਦੇ ਜਿਸ ਬਾਬਤ ਮੈਂ ਪ੍ਰਿੰਸੀਪਲ ਦਫ਼ਤਰ ਵਿੱਚ ਅੱਜ ਗਈ ਹਾਂ। ਪ੍ਰਿੰਸੀਪਲ ਦਫ਼ਤਰ ਵੱਲੋਂ ਵਿੱਚ ਟੇਬਲ ਤੇ ਮੇਰਾ ਸਮਾਨ ਪਿਆ ਸੀਗਾ, ਉਹਨਾਂ ਵੱਲੋਂ ਮੇਰਾ ਸਮਾਨ ਚੁੱਕ ਕੇ ਡਸਟਬਿਨ, ਪੀਐਨ ਨੂੰ ਇਹ ਕਿਹਾ ਕਿ ਇਹ ਜਿਹੜੇ ਬੰਡਲ ਹੈ, ਨੌਵੀਂ ਈ ਜਮਾਤ ਦਾ ਬੱਚਿਆਂ ਦਾ ਬਾਈ ਮੰਥਲੀ ਪੇਪਰ ਮੇਰੇ ਹੱਥ 'ਚ ਸੀ, ਡਾਇਰੀ ਸੀਗੀ। ਇੱਕ ਦੂਰ ਦੁਰਾਂਡੇ ਤੋਂ ਕੋਈ ਔਰਤ ਆ ਰਹੀ ਹੈ ਐਗਜ਼ੈਂਪਟਡ ਕੈਟਾਗਰੀ ਵਿੱਚ, ਡਿਵੋਰਸ ਕੈਟਾਗਰੀ ਦੇ ਵਿੱਚ, ਉਹਦੇ ਨਾਲ ਇਦਾਂ ਦੁਰਵਿਵਹਾਰ ਕੀਤਾ ਜਾ ਰਿਹਾ ਕਿ ਸ਼ਰੇਆਮ ਪੀਐਨ ਦੇ ਸਾਹਮਣੇ ਇਹ ਗੱਲ ਕਹੀ ਜਾ ਰਹੀ ਹੈ ਕਿ ਇਹਨਾਂ ਦਾ ਇਹ ਸਮਾਨ ਚੁੱਕ ਕੇ ਡਸਟਬਿਨ ਦੇ ਵਿੱਚ ਚੁੱਕ ਸੁੱਟ ਦਿਓ।
ਅੱਛਾ, ਸ਼ਿਕਾਇਤ ਕੀਤੀ ਤੁਸੀਂ?
ਵਾਰ-ਵਾਰ ਇਸ ਸਕੂਲ ਦੇ ਵਿੱਚ ਦੁਰਘਟਨਾਵਾਂ ਵਾਪਰ ਰਹੀਆਂ ਨੇ, ਹੱਥੋਂ ਪਾਈ। ਇਸ ਤੋਂ ਪਹਿਲੇ ਮੇਰੇ ਦੋਨੋਂ ਫੋਨ ਸਟਾਫ ਰੂਮ ਦੇ ਵਿੱਚੋਂ ਚੌਦਾਂ ਨੰਬਰ ਕਮਰੇ ਵਿੱਚੋਂ ਖੋਹ ਲਏ ਗਏ ਸੀਗੇ। ਲਿਖਤੀ ਸਟਾਫ ਡੀਓ ਉਸ ਟਾਈਮ ਸ਼ਿਵਪਾਲ ਜੀ ਦੇ ਅ, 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 ਜਦੋਂ ਅ, ਇੱਥੇ ਹੈਗੇ ਸੀਗੇ ਸਾਡੇ ਮਾਨਯੋਗ, ਉਹਨਾਂ ਦੇ ਦੌਰਾਨ ਮੈਂ ਲਿਖਤੀ ਸ਼ਿਕਾਇਤ ਦਿੱਤੀ ਔਰ ਇਹ ਵੀ ਲਿਖਿਆ ਕਿ ਜੇ ਇਹ ਘਟਨਾ ਮੇਰੇ ਨਾਲ ਇਸ ਸਕੂਲ ਦੇ ਵਿੱਚ ਵਾਪਰ ਗਈ ਹੈ, ਭਵਿੱਖ ਵਿੱਚ ਵੀ ਕੁਝ ਹੋਰ ਵਾਪਰ ਸਕਦਾ ਹੈ। ਜਿਸ ਦੇ ਚਲਦੇ ਉਹਨਾਂ ਨੇ ਮੈਨੂੰ ਤਾਂ ਬੰਗੀ ਰੁੱਗੂ ਸਕੂਲ ਦੇ ਵਿੱਚ ਭੇਜ ਦਿੱਤਾ, ਜੋ ਕਿ ਮੇਰੇ ਘਰੇਲੂ ਸਥਾਨ ਤੇ ਹੋਰ ਵੀ ਜ਼ਿਆਦਾ ਦੂਰ ਸਟੇਸ਼ਨ ਹੈਗਾ ਸੀਗਾ। ਜਦੋਂ ਮੈਂ ਪਰਤ ਕੇ ਕਿਸੇ ਦੇ ਸਹਿਯੋਗ ਨਾਲ ਪਰਤ ਕੇ ਇਸ ਸਕੂਲ, ਕਿਉਂਕਿ ਇਹ ਮੇਰਾ ਪਿੱਤਰੀ ਸਟੇਸ਼ਨ ਹੈ, ਆਉਣ ਜਾਣ ਦੀ ਵੀ ਸਹੂਲਤ ਹੁੰਦੀ ਹੈ, ਮੈਂ ਰਾਤ ਨੂੰ ਅ, ਸ਼ਾਮ ਨੂੰ ਬੱਸਾਂ ਦਾ ਵੀ ਹੈਗਾ ਹੈ। ਔਰ ਅ, ਜਦੋਂ ਮੈਂ ਵਾਪਸ ਆਈ ਤੇ ਇਹਨਾਂ ਵੱਲੋਂ ਇਸ ਮਾਹੌਲ ਦੇ ਵਿੱਚ ਕਿਸੇ ਕਿਸਮ ਦਾ ਕੋਈ ਸੁਧਾਰ ਨਹੀਂ ਦਿੱਤਾ ਗਿਆ। ਸ਼ਰਾਰਤੀ ਅਨਸਰ ਜਿਹੜੇ ਹੈਗੇ ਨੇ, ਉਹਨਾਂ ਨੂੰ ਬਿਲਕੁਲ ਲਗਾਤਾਰ ਸ਼ਹਿ ਦਿੱਤੀ ਜਾ ਰਹੀ ਹੈ। ਸਾਡਾ ਲੋਕਲ ਸਟਾਫ ਦੇ ਅਕੋਰਡਿੰਗ ਇਹ Bathinda ਜ਼ਿਲ੍ਹੇ ਦਾ ਇਹ ਸਕੂਲ ਚੱਲ ਰਿਹਾ। ਕੋਈ ਦੂਰੋਂ ਸਕੂਲ ਦੇ ਵਿੱਚ ਆ ਰਿਹਾ, ਨਾ ਤਾਂ ਉਹਦੇ ਵਾਸਤੇ ਨਾਰਮਲ ਪਾਣੀ ਹੈ ਪੀਣ ਨੂੰ, ਨਾ ਨਾ ਹਾਜ਼ਰੀ ਰਜਿਸਟਰ ਟਾਈਮ ਨਾਲ ਕੱਢੇ ਜਾ ਰਹੇ ਹੈ। ਸਾਢੇ ਸੱਤ ਵਜੇ, ਅੱਜ ਮੈਂ ਸਾਢੇ ਸੱਤ ਤੋਂ ਵੀ ਕੁਝ ਦੇਰ ਪਹਿਲੇ ਇਹ ਸਕੂਲ ਦੇ ਵਿੱਚ ਪਹੁੰਚ ਗਈ ਸੀ। ਇਹ ਜਵਾਨ ਕੁੜੀਆਂ ਸਾਡੇ ਸਕੂਲ ਦੇ ਵਿੱਚ ਐਂਟਰ ਕਰ ਰਹੀਆਂ ਨੇ, ਬੱਚੇ ਸਾਡੇ ਸਕੂਲ ਦੇ ਵਿੱਚ ਐਂਟਰ ਕਰ ਰਹੇ ਨੇ, ਪਰ ਹਾਜ਼ਰੀ ਲਗਾਉਣ ਲਈ ਮੈਨੂੰ ਸਾਢੇ ਸੱਤ ਅਟੈਂਡੈਂਸ ਰਜਿਸਟਰ ਇਸ ਲਈ ਨਹੀਂ ਦਿੱਤਾ ਜਾ ਰਿਹਾ ਕਿਉਂਕਿ ਇਹਨਾਂ ਦਾ ਲੋਕਲ ਸਟਾਫ ਹੈ, ਆਪਣੀ ਮਰਜ਼ੀ ਨਾਲ ਦਸ ਪੰਦਰਾਂ ਮਿੰਟ ਪਹਿਲੇ ਹਾਜ਼ਰੀ ਇੱਕ ਕੱਢਣਗੇ।
ਅੱਛਾ, ਅੱਛਾ, ਤੁਸੀਂ ਕਹਿ ਰਹੇ ਹੋ ਕੁੱਟਮਾਰ।
ਲੋਕਲ ਸਟਾਫ ਇਹਨਾਂ ਦਾ ਪੂਰੇ ਟਾਈਮ ਤੋਂ ਉਹਨਾਂ ਨੂੰ ਐਡਜਸਟ ਕੀਤਾ ਜਾ ਰਿਹਾ, ਦਸ ਦਸ ਪੰਦਰਾਂ ਪੰਦਰਾਂ ਮਿੰਟ ਪੀਰੀਅਡ ਛੱਡੇ ਜਾ ਰਹੇ ਉਹਨਾਂ ਵੱਲੋਂ। ਇਹ ਸਾਰੀ ਚੀਜ਼ਾਂ ਦੇ ਚਲਦੇ ਆਪਣੀ ਆਪਣੇ ਫਾਇਦੇ, ਆਪਣੇ ਸਟਾਫ ਦੇ ਫਾਇਦੇ ਲੈਣ ਲਈ।
ਇੱਕ ਇਹ ਵੀ ਗੱਲ ਹੈ ਕਿ ਕੱਲ ਨੂੰ ਉਹ ਉਹ ਲੇਡੀਜ਼ ਹੈ, ਔਰ ਸਾਨੂੰ ਵਾਰ-ਵਾਰ ਇਹ ਸਾਨੂੰ ਇਹ ਸੁਣਨ ਨੂੰ ਮਿਲਦਾ ਹੈ ਕਿ ਉਹ ਜਿੱਥੇ ਵੀ ਲੇਡੀਜ਼ ਕਰਕੇ ਉਹਦੀ ਜ਼ਿਆਦਾ ਸੁਣੀ ਜਾਂਦੀ ਹੈ, ਲੋਕ ਇਸ ਤਰ੍ਹਾਂ ਹੋ ਜਾਂਦਾ ਹੈ, ਤਾਂ ਸਾਨੂੰ ਇਹ ਲੱਗਦਾ ਹੈ ਕਿ ਕਿਤੇ ਬਿਨਾਂ ਵਜ੍ਹਾ ਅਸੀਂ ਸਹੀ ਹੋ ਕੇ ਵੀ ਸਾਡੇ ਵਿੱਚੋਂ ਕੋਈ ਬੰਦੇ ਕਿਸੇ ਨਾਲ ਨਜਾਇਜ਼ ਨਾ ਹੋ ਜੇ, ਕਿਉਂਕਿ ਉਹ ਲੇ- ਕਹਿ ਦਿੰਦੀ ਹੈ ਕਿ ਮੈਂ ਤਾਂ ਲੇਡੀਜ਼ ਹਾਂ।
ਠੀਕ ਹੈ।
ਖਾਸ ਕਰਕੇ ਜੈਂਟਸ ਸਟਾਫ ਨੂੰ ਸਾਨੂੰ ਇਹ ਪ੍ਰੋਬਲਮ ਆਉਂਦੀ ਹੈ, ਜੇ ਅਸੀਂ ਕੁਝ ਬੋਲਾਂਗੇ ਵੀ ਤਾਂ ਉਹ ਕੋਈ ਕਿਸੇ ਤਰ੍ਹਾਂ ਦਾ ਵੀ ਇਲਜ਼ਾਮ ਲਾ ਸਕਦੀ ਹੈ।
ਠੀਕ ਹੈ।
ਤੇ ਅਸੀਂ ਕਹਿੰਦੇ ਹਾਂ ਕਿ ਉਹਦਾ ਪਿਛਲਾ ਜਿੰਨਾ ਵੀ ਰਿਕਾਰਡ ਹੈ, ਸਾਰਾ ਦੇਖ ਕੇ ਉਸ ਦੇ ਆਧਾਰ ਤੇ ਜਿਹੜਾ ਸਾਨੂੰ ਜਿਹੜਾ ਹੱਲ ਕੀਤਾ ਜਾਵੇ।
ਮੈਮ, ਨਾਮ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ, ਅੱਜ ਕਿਉਂ ਦਰੀਆਂ ਤੇ ਬਹਿਣਾ ਪਿਆ ਤੁਹਾਨੂੰ?
ਮੈਂ Gagandeep Kaur, S S mistress, government girls school, Bar road, Bathinda.
ਕਿੰਨੇ ਟਾਈਮ ਤੋਂ ਪੜ੍ਹਾ ਰਹੇ ਹੋ ਇੱਥੇ?
ਮੈਂ ਦੋ ਹਜ਼ਾਰ ਇੱਕੀ ਤੋਂ।
ਅੱਛਾ।
ਕੀ ਮਾਮਲਾ ਜਿਹੜਾ ਤੁਸੀਂ ਦਰੀਆਂ ਤੇ ਬੈਠੇ ਹੋ, ਅਹ ਜਿਹੜਾ ਧਰਨਾ ਲਾਉਣਾ ਪਿਆ?
ਜਿਹੜੇ ਇੱਥੋਂ ਦੇ ਮੈਮ ਨੇ ਸੁਨੀਤਾ ਕੰਬੋਜ, ਐਸ ਹਿੰਦੀ ਮਿਸਟਰਸ ਹੈ, ਉਹਨਾਂ ਕਰਕੇ ਸਾਰੇ ਸਕੂਲ ਨੂੰ ਪ੍ਰੋਬਲਮ ਆ ਰਹੀ ਹੈ ਸਾਨੂੰ। ਉਹ ਮੈਡਮ ਬਿਨਾਂ ਮਤਲਬ ਤੋਂ ਵੀ ਕੋਈ ਨਾ ਕੋਈ ਮੁੱਦਾ ਬਣਾਉਂਦੇ ਆ ਲੜਾਈ ਦਾ। ਕਦੇ ਜ਼ਿਆਦਾ ਪ੍ਰਿੰਸੀਪਲ ਸਰ ਨਾਲ ਆ ਕੇ ਹਰੇਕ ਗੱਲ ਤੇ ਉਹ ਨੁਕਤਾਚੀਨੀ ਕਰਦੇ ਆ ਵੀ ਐਵੇਂ ਨਹੀਂ ਹੈ, ਵਾਸ਼ਰੂਮ 'ਚ ਪਾਣੀ ਨਹੀਂ ਹੈ, ਜਦ ਕਿ ਸਾਰਾ ਸਾਡਾ ਪ੍ਰਬੰਧ ਬਹੁਤ ਵਧੀਆ ਹੈ। ਜੇ ਕੋਈ ਕਲਾਸ ਕੋਈ ਕਲਾਸ ਖਾਲੀ ਨਹੀਂ ਹੁੰਦੀ ਟੀਚਰਸ ਤੋਂ, ਤਾਂ ਉਹ ਕਹਿੰਦੇ ਆ ਤੁਹਾਡੇ ਡਿਸਪਲਿਨ ਨਹੀਂ ਹੈ, ਟੀਚਰ ਕਲਾਸਾਂ ਨਹੀਂ ਲਾਉਂਦੇ, ਜਦ ਕਿ ਇਹ ਸਾਰਾ ਕੁਝ ਬਿਲਕੁਲ ਵੀ ਗਲਤ ਕਹਿ ਰਹੇ ਆ ਜੋ ਵੀ ਕੁਝ ਮੈਡਮ ਕਹਿੰਦੇ ਆ। ਪ੍ਰਿੰਸੀਪਲ ਸਰ ਨੂੰ ਆਉਂਦੇ ਹੀ ਕੋਈ ਕੰਮ ਤੋਂ, ਉਹਨਾਂ ਦਾ ਕੰਮ ਜਿਹੜਾ ਸਕੂਲ ਦਾ ਕਰਨਾ ਹੁੰਦਾ ਹੈ, ਉਹਦੇ ਤੋਂ ਜਿਹੜਾ ਮੁੱਦਾ ਉਹ ਪਾਸੇ ਲੈ ਜਾਂਦੇ ਆ। ਤਾਂ ਮੈਡਮ ਸਵੇਰੇ ਹੀ ਸਰ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ। ਕਦੇ ਉਹ ਪੁਲਿਸ ਨੂੰ ਬੁਲਾ ਲੈਂਦੇ ਆ ਬਿਨਾਂ ਮਤਲਬ ਤੋਂ। ਮੈਨੂੰ ਇੱਥੇ ਪਰੇਸ਼ਾਨੀ ਹੈ, ਜਦ ਕਿ ਇੱਥੇ ਇੰਨਾ ਇੰਨੇ ਟੀਚਰ ਹੈ ਸੌ ਤੋਂ ਉੱਪਰ, ਕਦੇ ਵੀ ਕਿਸੇ ਨੂੰ ਕਿਸੇ ਸਾਡੇ ਪ੍ਰਿੰਸੀਪਲ ਸਰ ਬਹੁਤ ਹੀ ਵਧੀਆ ਹੈ, ਬਹੁਤ ਹੀ ਕੋਆਪਰੇਟ ਹੈ ਔਰ ਬਹੁਤ ਹੀ ਮਿਹਨਤੀ ਹੈ, ਤਾਂ ਸਕੂਲ ਨੂੰ ਅੱਗੇ ਲਿਜਾਣ ਵਾਸਤੇ ਬਹੁਤ ਵਧੀਆ ਕੰਮ ਕਰ ਰਹੇ ਆ, ਪਰ ਇਹ ਮੈਡਮ ਕਰਕੇ ਸਾਰਾ ਸਾਡੇ ਸਕੂਲ ਦਾ ਮਾਹੌਲ ਖਰਾਬ।
ਅੱਛਾ, ਕਲਾਸਾਂ 'ਚ ਸਟੂਡੈਂਟ ਬੈਠੇ ਹੋ ਤੁਸੀਂ, ਦਰੀਆਂ ਤੇ ਬੈਠੇ ਹੋ, ਕਿੰਨਾ ਕੁ ਗਲਤ ਪ੍ਰਭਾਵ ਪੈਂਦਾ ਸਟੂਡੈਂਟ ਤੇ ਜਿਵੇਂ ਤੁਸੀਂ ਆ?
ਹਾਂਜੀ, ਬਿਲਕੁਲ ਗਲਤ ਪ੍ਰਭਾਵ ਪੈਂਦਾ। ਦਰੀਆਂ ਤੇ ਬਹਿਣ ਦਾ ਕਿਸੇ ਦਾ ਸ਼ੌਂਕ ਨਹੀਂ ਹੈ। ਮਜਬੂਰੀ 'ਚ ਜਦੋਂ ਸਾਡਾ ਸਕੂਲ ਦਾ ਸਾਡੇ ਸੁਣ ਨਹੀਂ ਰਹੇ ਡੀਓ ਮੈਮ ਸਾਡੀ ਗੱਲ, ਤਾਂ ਇਸ ਕਰਕੇ।
ਇੱਕ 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 ਸਾਲ ਤੋਂ ਪਰੇਸ਼ਾਨ ਹੋ ਰਹੇ ਹੋ ਤੁਸੀਂ ਕਦੇ
ਸਰ ਨੇ ਬਹੁਤ ਕੋਆਪਰੇਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਸਾਰੇ ਸਟਾਫ ਨੇ ਵੀ, ਵੀ ਇਹ ਮੈਮ ਨੂੰ ਅਸੀਂ ਕਿਹਾ ਵੀ ਤੁਸੀਂ ਕੋਈ ਗੱਲ ਹੈਗੀ ਹੈ ਤਾਂ ਉਹਦਾ ਮ- ਹੱਲ ਹੋ ਜਾਂਦਾ, ਗੱਲ ਕੋਈ ਹੈ ਹੀ ਨਹੀਂ, ਬਿਨਾਂ ਮਤਲਬ ਤੋਂ ਮੁੱਦਾ ਬਣਾਉਂਦੇ ਆ।
ਜਿਵੇਂ ਉਹ ਪੁੱਛਦੇ ਆ ਕੇ, ਕੀ ਉਹਨਾਂ ਕੋਲ ਅਧਿਕਾਰ ਹੈਗਾ ਵੀ ਉਹ ਕਿਸੇ ਨੂੰ ਆ ਕੇ ਟੀਚਰ ਨੂੰ ਪੁੱਛਦੇ ਆ ਵੀ ਡਿਸਪਲਿਨ ਨਹੀਂ ਹੈ? ਉਹਨਾਂ ਕੋਲ ਅਧਿਕਾਰ ਹੈਗਾ ਇਹ ਪੁੱਛਣ ਦਾ?
ਟੀਚਰਸ ਨੂੰ ਨਹੀਂ ਪੁੱਛਦੇ, ਪ੍ਰਿੰਸੀਪਲ ਸਰ ਨੂੰ ਹੀ ਕਹਿੰਦੇ ਆ ਜਾ ਕੇ ਵੀ ਡਿਸਪਲਿਨ ਨਹੀਂ ਹੈ, ਜਦ ਕਿ ਸਾਡਾ ਸਕੂਲ ਕਦੇ ਵੀ ਜਾ ਕੇ ਸਾਰੇ ਹਾਇਰ ਅਥਾਰਟੀਜ਼ ਨੂੰ ਵੀ ਪਤਾ ਹੈ, ਸਾਨੂੰ ਵੀ ਪਤਾ ਹੈ, ਪੇਰੈਂਟਸ ਨੂੰ ਵੀ ਪਤਾ ਹੈ ਵੀ ਸਾਡੇ ਸਕੂਲ ਦਾ ਕਿੰਨਾ ਵਧੀਆ ਡਿਸਪਲਿਨ ਹੈ।
ਅਹ ਇਸ ਸੰਬੰਧੀ ਡੀਓ ਮੈਮ ਨਾਲ ਕੋਈ ਗੱਲਬਾਤ ਹੋਈ ਸੀ?
ਡੀਓ ਮੈਮ ਨੂੰ ਬੁਲਾਇਆ ਗਿਆ ਪਰ ਮੈਮ ਆਏ ਨਹੀਂ।
ਨਹੀਂ, ਪਹਿਲਾਂ ਪਹਿਲਾਂ ਕੋਈ ਸੂਚਨਾ ਦਿੱਤੀ ਸੀ?
ਹਾਂਜੀ ਹਾਂਜੀ, ਬਹੁਤ ਵਾਰੀ ਸ਼ਿਕਾਇਤਾਂ ਆ ਗਈਆਂ।
ਹੁਣ ਇਹ ਕਦੋਂ ਤੱਕ ਰ- ਲੱਗੇਗਾ ਧਰਨਾ ਤੁਹਾਡਾ ਜਿਹੜਾ ਬਾਹਰ?
ਅਸੀਂ ਚਾਹੁੰਦੇ ਹਾਂ ਵੀ ਡੀਓ ਮੈਮ ਸਾਡੀ ਗੱਲ ਸੁਣਨ ਆ ਕੇ, ਵੀ ਸਾਡਾ ਮਸਲਾ ਹੱਲ ਕੀਤਾ ਜਾਵੇ।
ਸਟੂਡੈਂਟ ਕਲਾਸ 'ਚ ਬੈਠੇ ਨੇ?
ਹਾਂਜੀ।